ਜਿੰਨੀਆਂ ਵੀ ਸੁਤੰਤਰਤਾ ਨਾਲ ਸੰਬੰਧਿਤ ਪਰਿਵਾਰ ਨੇ, ਸਾਰੇ ਪਰਿਵਾਰ ਨੇ ਜਿਹੜੇ ਅੱਜ ਉਰੇ ਇਕੱਠੇ ਹੋਏ ਨੇ। ਇਹ I S ਨੇ ਜਾਂ ਮਿਨਿਸਟਰ ਨੇ, ਉਹਨਾਂ ਨਾਲ ਬਿਠਾ ਕੇ ਅਸੀਂ ਗੱਲਬਾਤ ਕਰਾਉਂਦੇ ਹਾਂ। ਪੁਲਿਸ ਨਹੀਂ ਕੋਈ ਐਦਾਂ ਦੀ ਸਿੱਟ ਨਹੀਂ ਕਿ ਨਜਾਇਜ਼ ਕਿਸੇ ਨੂੰ ਫਸਾਵੇ। ਜਿਵੇਂ ਪੰਚ ਸਰਪੰਚ ਫਾਈਲਾਂ ਚੱਕਦੇ ਸੀ, ਉਸ ਤਰ੍ਹਾਂ ਆਪ ਚੱਕੀ ਫਿਰਦੇ ਨੇ ਕਿ ਅਸੀਂ ਸਾਡਾ ਹਲਕੇ ਨੂੰ ਕਿਤੇ ਘੱਟ ਫੰਡ ਨਾ ਆਵੇ, ਅਸੀਂ ਵੱਧ ਤੋਂ ਵੱਧ ਫੰਡ ਹੈ ਜਿਹੜਾ ਲੈ ਕੇ ਜਾਈਏ।
ਜਿਹੜਾ ਅੱਜ ਦਾ ਪ੍ਰੋਗਰਾਮ ਬਾਰੇ।
ਨਹੀਂ, ਇਹ ਵੇਸਟ ਨਹੀਂ ਕੀਤਾ ਜੀ। ਇਹ ਸਾਡੇ neta ji subhash chandra bose ਉਹਨਾਂ ਦੀ ਜਿਹੜੇ ਜਨਮ ਦਿਨ ਤੇ ਅੱਜ ਅਸੀਂ ਉਰੇ ਇਕੱਠੇ ਹੋਇਆਂਗੇ ਔਰ ਜਿੰਨੇ ਵੀ ਸਾਡੇ ਸੁਤੰਤਰਤਾ ਸੈਨਾਨੀ ਨੇ, ਜਿਨ੍ਹਾਂ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਦੇਸ਼ ਵਾਸਤੇ ਆਪਣੀ ਜਾਨ ਵਾਰੀ, ਉਹਨਾਂ ਦੇ ਪਰਿਵਾਰਕ ਜੀ ਆ ਅੱਜ ਇੱਥੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਆਪਣਾ ਉਹ ਪ੍ਰੋਗਰਾਮ ਹੈ ਉਹਨੂੰ ਸਾਰਿਆਂ ਨੇ ਅਸੀਂ ਇਕੱਠੇ ਹੋ ਕੇ ਜਿਹੜਾ ਉਰੇ ਕੀਤਾ ਗਿਆ, ਪ੍ਰੋਗਰਾਮ ਕੀਤਾ ਗਿਆ। ਯਾਰ ਇਹ ਸਾਰੇ ਪੰਜਾਬ ਦੀਆਂ ਜਿੰਨੀਆਂ ਵੀ ਸੁਤੰਤਰਤਾ ਨਾਲ ਸੰਬੰਧਿਤ ਪਰਿਵਾਰ ਨੇ, ਸਾਰੇ ਪਰਿਵਾਰ ਨੇ ਜਿਹੜੇ ਅੱਜ ਉਰੇ ਇਕੱਠੇ ਹੋਏ ਨੇ। ਉਹਨਾਂ ਦੇ ਵਿੱਚੋਂ ਇੱਕ ਸਾਡੇ ਬਜ਼ੁਰਗ ਜਿਹੜੇ ਲਾਈਵ ਨੇ ਇਸ ਟਾਈਮ ਇਸ ਦੁਨੀਆ ਤੇ ਹੈਗੇ ਨੇ, ਉਹ ਵੀ ਅੱਜ ਸਾਡੇ ਵਿੱਚ ਆਏ ਨੇ, ਕਿਉਂਕਿ ਵੀਹ ਬਾਈਕ ਬਾਈਕ ਦੇ ਆਸ-ਪਾਸ ਜਿਹੜੇ ਸਾਡੇ ਬਜ਼ੁਰਗ ਨੇ ਜਿਹੜੇ ਜਿਨ੍ਹਾਂ ਨੇ ਆਜ਼ਾਦੀ 'ਚ ਆਪਣਾ ਯੋਗਦਾਨ ਪਾਇਆ, ਉਹ ਹਜੇ ਜਿੰਦਾ ਨੇ। ਉਹਨਾਂ ਦੇ ਪਰਿਵਾਰਾਂ ਦੇ ਕੁਛ ਦੇ ਮੈਂ ਜਾ ਕੇ ਆਇਆ ਔਰ ਕੁਛ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਾਵਾਂ।
ਸਰ, ਜਿਸ ਤਰ੍ਹਾਂ ਅਸੀਂ ਪਿੱਛੇ ਸਟੇਜ ਦੇ ਉੱਤੇ ਗੱਲ ਕੀਤੀ ਹੈ, ਕੁਝ ਮੰਗਾਂ ਪੂਰੀਆਂ ਹੋ ਗਈਆਂ ਨੇ, ਕੁਝ ਕਰਨ ਵਾਲੀਆਂ ਨੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਿਓ ਵੀ ਕੀ ਅੱਗੇ ਕੀ ਪ੍ਰੋਸੈਸ ਚੱਲ ਰਿਹਾ।
ਨਹੀਂ ਨਹੀਂ, ਇਸ ਤਰ੍ਹਾਂ ਬਹੁਤ ਲੰਬੀ ਤਫਸੀਲ ਹੈ ਸਰ। ਜਿਹੜੇ ਵੀ ਕੰਮ ਵਾਸਤੇ ਆਏ ਨੇ, ਸਾਡੀ ਕੋਸ਼ਿਸ਼ ਹੁੰਦੀ ਵੀ ਉਹ ਰੈਲੇਵੈਂਟ ਜਿਹੜੇ I S ਨੇ ਜਾਂ ਮਿਨਿਸਟਰ ਨੇ, ਉਹਨਾਂ ਨਾਲ ਬਿਠਾ ਕੇ ਅਸੀਂ ਗੱਲਬਾਤ ਕਰਾਉਂਦੇ ਹਾਂ। ਜਿਹੜੀ ਹੋਣ ਵਾਲੀ ਉਹ ਅਸੀਂ ਕਹਿੰਦੇ ਵੀ ਹੋ ਜੂਗੀ, ਜਿਹੜੀ ਨਹੀਂ ਹੋਣ ਵਾਲੀ ਉਹ 'ਤੇ ਵੀ ਅੱਗੇ ਅਸੀਂ ਕਿਵੇਂ ਸੀ ਐਮ ਸਾਹਿਬ ਨਾਲ ਡਿਸਕਸ ਕਰਕੇ ਜਿਵੇਂ ਵੀ ਹੋਊਗਾ ਉਹ 'ਤੇ ਉਹ ਕਰਾਂ।
ਮੰਤਰੀ ਜੀ, ਜਿਵੇਂ ਮਜੀਠੀਆ ਸਾਹਿਬ ਹਮੇਸ਼ਾ ਇਹ ਕਹਿੰਦੇ ਆ ਕਿ ਬਦਲੇ ਦੀ ਰਾਜਨੀਤੀ ਸਾਡੇ ਨਾਲ ਕੀਤੀ ਜਾ ਰਹੀ ਹੈ, ਅਗਰ ਕੋਈ ਪ੍ਰੂਫ ਹੁੰਦੇ ਆ ਸਰਕਾਰ ਜਾ ਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਮੈਨੂੰ ਅੰਦਰ ਕਰਦੇ। ਉਹ ਕਹਿੰਦੇ ਵੀ ਰਾਜਨੀਤੀ ਮੇਰੇ ਤੋਂ ਉੱਪਰ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਰਾਜਨੀਤੀ ਕਰ ਰਹੀ ਹੈ ਜਦੋਂ ਵੀ ਉਹਨਾਂ ਨੂੰ ਐਸਆਈਟੀ ਨੂੰ ਬੁਲਾਇਆ ਜਾਂਦਾ। ਉਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਸਭ ਤੋਂ ਪਹਿਲੇ ਜੇ ਕਹਿਣਾ, ਜੇ ਕਿਸੇ ਵੀ ਇਨਸਾਨ 'ਚ ਕੋਈ ਪ੍ਰੋਬਲਮ ਨਹੀਂ ਹੈ, ਉਹਨੂੰ ਡਰਨ ਦੀ ਲੋੜ ਨਹੀਂ ਹੈ। ਕੋਈ ਐਦਾਂ ਦਾ ਪੁਲਿਸ ਨਹੀਂ, ਕੋਈ ਐਦਾਂ ਦੀ ਸਿੱਟ ਨਹੀਂ ਕਿ ਨਜਾਇਜ਼ ਕਿਸੇ ਨੂੰ ਫਸਾਵੇ। ਸੋ ਇਸ ਕਰਕੇ ਕੋਈ ਐਦਾਂ ਦੀ ਡਰਨ ਵਾਲੀ ਗੱਲ ਨਹੀਂ।
ਅਲਾਇੰਸ ਬਾਰੇ ਕੀ ਕਹੋਗੇ ਪੰਜਾਬ ਦੇ ਵਿੱਚ, ਕਿਉਂਕਿ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਤੇਰਾਂ ਜ਼ੀਰੋ ਦੇ ਅਸੀਂ ਕਿਸੇ ਵੀ ਕਰਾਂਗੇ। ਕੀ ਲੱਗਦਾ ਮੰਤਰੀ,
ਦੇਖੋ ਦੇਖੋ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਜਿਵੇਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜਿਵੇਂ ਵੀ ਕਰਨਗੇ ਅਸੀਂ ਉਹਨਾਂ ਦੇ ਪਿੱਛੇ ਕੰਧ ਬਣ ਕੇ ਖੜ੍ਹੇ ਹਾਂ। ਜਿੱਥੇ ਸਾਨੂੰ ਖੜਾਉਣਗੇ ਅਸੀਂ ਉੱਥੇ ਖੜ੍ਹਾਂਗੇ।
ਦੋ ਹਜ਼ਾਰ ਚੌਵੀ ਨੂੰ ਲੈ ਕੇ ਕੀ ਤਿਆਰੀ ਕੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ?
ਨਹੀਂ, ਅਸੀਂ ਸਾਡੇ ਵੱਲੋਂ ਤਾਂ ਤਿਆਰੀ ਤਿਆਰੀ ਅਸੀਂ ਤਾਂ ਚੱਤੋ ਪਹਿਰ ਲੱਗੀ ਰਹੇ ਹਾਂ, ਅਸੀਂ ਤਾਂ ਲੋਕਾਂ ਦੇ ਵਿੱਚ ਹੀ ਰਹਿੰਦੇ ਰੋਜ਼ ਹੀ ਲੋਕਾਂ 'ਚ।
ਹੂੰ
ਅਸੀਂ ਤਾਂ ਅਸੀਂ ਕੋਈ ਥੋੜ੍ਹੀ ਆ ਵੀ ਹੁਣ ਵੋਟਾਂ ਆ ਗਈਆਂ ਹੁਣ ਬਾਹਰ ਨਿਕਲ ਜਾਓ, ਜਦੋਂ ਵੋਟਾਂ ਲੰਘ ਗਈਆਂ ਹੁਣ ਅੰਦਰ ਵੜ ਜਾਓ, ਉਹ ਤਾਂ ਆਪਣਾ ਹੀ ਨਹੀਂ ਸਿਸਟਮ। ਆਪਣਾ ਤਾਂ ਸਾਨੇ ਐਮ ਐਲ ਏ ਨੇ, ਜਿੰਨੇ ਮੰਤਰੀ ਨੇ, ਉਹ ਆਪ ਫਾਈਲਾਂ ਚੱਕੀ ਫਿਰਦੇ ਨੇ ਵੀ ਮੈਂ ਆਪਦੇ ਹਲਕੇ ਵਾਸਤੇ ਵੱਧ ਤੋਂ ਵੱਧ ਫੰਡ ਲੈ ਕੇ ਜਾਵਾਂ, ਮੈਂ ਆਪਦੇ ਹਲਕੇ ਦੇ ਵੱਧ ਤੋਂ ਵੱਧ ਕੰਮ ਕਰਾਵਾਂ। ਸੋ ਇਸ ਕਰਕੇ ਪਹਿਲੀ ਵਾਰੀ ਆ ਜਿਹੜੇ ਸਾਡੇ ਐਮ ਐਲ ਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਜਿਵੇਂ ਪੰਚ ਸਰਪੰਚ ਫਾਈਲਾਂ ਚੱਕਦੇ ਸੀ, ਉਸ ਤਰ੍ਹਾਂ ਆਪ ਚੱਕੀ ਫਿਰਦੇ ਨੇ ਕਿ ਅਸੀਂ ਸਾਡਾ ਹਲਕੇ ਨੂੰ ਕਿਤੇ ਘੱਟ ਫੰਡ ਨਾ ਆਵੇ, ਅਸੀਂ ਵੱਧ ਤੋਂ ਵੱਧ ਫੰਡ ਹੈ ਜਿਹੜਾ ਲੈ ਕੇ ਜਾਵਾਂਗੇ।
ਪਟਿਆਲੇ ਲਈ ਕੋਈ ਲੈ ਕੇ ਆ ਰਹੇ ਹੋ ਜੀ ਕੁਝ ਸੁਗਾਤ ਕੋਈ? ਕਿਉਂਕਿ ਇਲੈਕਟ ਕਿਉਂਕਿ ਪਟਿਆਲਾ ਮੇਨ ਹੁੰਦਾ ਐਮਪੀ ਦੇ ਇਲੈਕਸ਼ਨ 'ਚ, ਕੋਈ ਸੁਗਾਤ ਲੈ ਕੇ ਆ ਰਹੇ ਹੋ ਇਹਦੇ ਲਈ?
ਆਉਣ ਵਾਲੇ ਸਮੇਂ 'ਚ ਬੜਾ ਕੁਛ।
ਪਰਿਵਾਰਕ ਸੰਮੇਲਨ ਸੀ। ਇਹ neta ji subhash chandra bose ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਕਰਵਾਇਆ ਗਿਆ, ਜਿਸ ਵਿੱਚ ਮਾਣਯੋਗ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ, ਜਿਨ੍ਹਾਂ ਕੋਲ ਸਾਡਾ ਵਿਭਾਗ ਹੈ, ਇਹਨਾਂ ਨੇ ਇਹ ਸਾਰੇ ਪ੍ਰਬੰਧ ਕੀਤੇ ਨੇ ਤੇ ਸਾਰੇ ਜਿਹੜੇ ਪੰਜਾਬ ਦੇ ਪਰਿਵਾਰਾਂ ਨੂੰ ਇਕੱਠਾ ਇੱਕ ਛੱਤ ਹੇਠ ਕਰਕੇ ਇਹ ਜਿਹੜਾ ਸ਼ਹੀਦਾਂ ਦਾ ਦਿਹਾੜਾ ਜਿਹੜਾ ਇਹ ਮਨਾਇਆ ਹੈ। ਸੋ ਇਹ ਵਧਾਈ ਦੇ ਪਾਤਰ ਨੇ। ਤੇ ਨਾਲ ਹੀ ਜਿਹੜੀਆਂ ਸਾਡੀਆਂ ਕੋਈ ਸਨਮਾਨ ਸਹੂਲਤਾਂ ਨੇ, ਉਹਦੇ ਸੰਬੰਧੀ ਵੀ ਜਿਹੜੀ ਸਾਡੀ ਇੱਕ ਮੀਟਿੰਗ ਸੀ ਚੰਡੀਗੜ੍ਹ ਆਈਏਐਸ ਅਧਿਕਾਰੀਆਂ ਦੀ ਮੌਜੂਦਗੀ 'ਚ ਹੋਈ ਸੀ, ਉਹ ਵੀ ਸਾਡੀਆਂ ਸਾਡੀਆਂ ਅੰਡਰ ਪ੍ਰੋਸੈਸ ਨੇ, ਉਹ ਚੱਲ ਰਹੀਆਂ ਨੇ। ਸੋ ਮੈਂ ਫਿਰ ਸੁਤੰਤਰਤਾ ਸੰਗਰਾਮੀ ਉੱਤਰਾਧਿਕਾਰੀ ਐਸੋਸੀਏਸ਼ਨ ਦੋ ਸੌ ਚੌਂਤੀ ਵੱਲੋਂ ਇਹ ਸਾਰੇ ਪ੍ਰਬੰਧਾਂ ਲਈ ਮਾਣਯੋਗ ਡਿਪਟੀ ਕਮਿਸ਼ਨਰ ਪਟਿਆਲਾ ਤੇ ਮਾਣਯੋਗ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦੇਸ਼ ਭਗਤ ਪਰਿਵਾਰਾਂ ਨੂੰ ਇਹ ਜਿਹੜਾ ਮਾਣ ਸਨਮਾਨ ਹੈ ਉਹ ਦਵਾਇਆ। ਧੰਨਵਾਦ ਜੀ।
Thank you, thank you.